ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਈ ਪਾਲੇ ਕੋਲੇ ਪਹੁੰਚੇ ਹੋਏ ਆ ਵੀਡੀਓ ਬਣਾਉਣ। ਗਾਵਾਂ ਦਿਖਾਵਾਂਗੇ ਦਸ, ਰੇਟ ਸ਼ੁਰੂ ਹੋ ਜਾਊਗਾ ਪੰਜਾਹ ਪਚਵੰਜਾ ਤੋਂ ਲਾ ਕੇ ਸੱਠ ਪੈਂਹਠ ਤੱਕ ਦੇ ਰੇਟ ਹੋਣਗੇ। ਬਾਕੀ ਗਾਵਾਂ ਸਾਰੀ ਚੰਗੀਆਂ ਨੇ, ਇੱਕ ਸੂਈ ਹੋਈ ਆ, ਬਾਕੀ ਦਿਖਾਵਾਂਗੇ ਗੱਭਣ ਤੇ ਦਿਖਾਵਾਂਗੇ ਗਰਮੀ 'ਚ ਚੱਲਣ ਵਾਲੀਆਂ। ਰੇਟ ਦੇ ਹਿਸਾਬ ਨਾਲ ਕੁਆਲਿਟੀ ਬਹੁਤ ਚੰਗੀ ਆ ਵੱਛੀਆਂ ਦੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਜਰਸੀ ਵੀ ਦਿਖਾ ਦਾਂਗੇ, ਐਚ ਐਫ ਵੀ ਦਿਖਾ ਦਾਂਗੇ ਤੇ ਐਚ ਐਫ ਕ੍ਰੋਸ ਵੀ ਦਿਖਾ ਦਾਂਗੇ। ਇੱਥੋਂ ਗਾਵਾਂ ਖਰੀਦ ਕੇ ਯਾਰ ਦੋ ਚਾਰ ਦਿਨ ਸਾਂਭ ਕੇ ਵਪਾਰੀ ਵੀ ਦੋ ਰੁਪਏ ਬਣਾ ਸਕਦਾ। ਚੰਗੇ ਜਾਨਵਰ ਨੇ ਬਾਈ ਕੋਲੇ। ਆ ਜਾ ਪਾਲੇ ਫਿਰ, ਹੋਰ ਕਿਵੇਂ ਆ?
ਵਧੀਆ ਬਾਈ।
ਲੋਟ ਚੱਲਦਾ ਕੰਮ?
ਹਾਂ, ਵਧੀਆ ਚੱਲੀ ਜਾਂਦਾ ਪੂਰਾ ਸਿਰ, ਵਧੀਆ ਵਿਕੀ ਜਾਂਦਾ।
ਵਿਕੀ ਜਾਂਦਾ ਮਾਲ? ਕਰ ਦਈਏ ਸ਼ੁਰੂ ਇੱਥੋਂ ਫਿਰ।
ਕਰ ਦੋ ਜੀ।
ਆ ਜਾ ਗੁਰਵਿੰਦਰਾ, ਤੋਰ ਖੋਲ ਕੇ ਇੱਕ ਨੰਬਰ ਤੇ ਮਾਰ ਦੇ ਗੈਰੀ ਕੈਮਰਾ। ਜਰਸੀ ਚ ਪੈਂਦੀ ਆ ਨਾ?
ਹਾਂ, ਜਰਸੀ ਕ੍ਰੋਸ ਆ ਜੀ।
ਹਾਂ, ਥੋੜੀ ਜਿਹੀ ਕ੍ਰੋਸ ਚ ਆ ਗਈ, ਜ਼ਿਆਦਾ ਪੱਖ ਜਰਸੀ ਵਾਲਾ।
ਜਰਸੀ ਵਾਲੇ ਨੇ ਜੀ।
ਬਾਡੀ ਦੀ ਚੜਾਈ ਬਹੁਤ ਸੋਹਣੀ ਰੱਖਦੀ ਆ ਉੱਤੋਂ, ਕੱਦ ਵੀ ਚੰਗਾ ਜਿੱਦਾਂ ਜਰਸੀਆਂ ਦਾ ਹੁੰਦਾ ਹਨਾ, ਜਿੱਦਾਂ ਪੰਜਾਬ ਵਾਲੀ ਜਰਸੀ ਦਾ ਕੱਦ ਹੁੰਦਾ।
ਠੰਡੀ ਬਥੇਰੀ ਆ ਜੀ। ਠੰਡੀ ਬਹੁਤਾ, ਕਿਵੇਂ ਮਰਜ਼ੀ ਥੱਲੇ ਬੈਠੀ ਚੱਲੋ ਜੀ।
ਠੀਕ ਆ ਗੱਲ। ਸੁਭਾਅ ਦੀ ਬਾਈ ਕਹਿੰਦਾ ਠੰਡੀ ਆ। ਸੂਆ ਕਿਹੜਾ ਪਾਲੇ?
ਸੂਆ ਦੂਜਾ ਜੀ।
ਸੂਆ ਦੂਜਾ ਤੇ ਚਮਕ ਚਮਕ ਆ ਗਈ ਸੱਜਣੋਂ ਵੱਛੀ ਚ ਫੁੱਲ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਤੈਨੂੰ ਬਾਈ ਹਫਤਾ ਮੰਨ ਕੇ ਚੱਲ, ਹਫਤਾ ਲੈ ਜੂ ਜੀ, ਇੱਕ ਹਫਤਾ।
ਇੱਕ ਹਫਤਾ। ਤੇ ਆ ਗਈ ਵਜਨ ਵਜੂਦ ਵਾਲੀ ਹਨਾ।
ਹਾਂ ਜੀ,
ਆ ਵਜਨ ਵਜੂਦ ਫੁੱਲ ਆ ਵੱਛੀ ਦੇ ਵਿੱਚ, ਚੰਗਾ ਵਜਨ ਆ, ਹਾਈਟ ਵੀ ਚੰਗੀ ਆ ਤੇ ਉੱਤੋਂ ਚੜਾਈ ਵੀ ਚੰਗੀ ਆ ਤੇ ਥਣ ਵੀ ਸਿੰਗਲ ਚਾਰ ਰੱਖਦੀ ਆ ਤੇ ਜਾਨ ਵਾਲੀ ਵੱਛੀ ਆ ਗਈ। ਦੁੱਧ ਵੀ ਚੰਗਾ ਇਹ ਪਾ ਦੂਗੀ। ਇੱਕ ਹਫਤਾ ਬਾਈ ਕਹਿੰਦਾ ਇਹਦਾ ਪੈਂਡਿੰਗ ਆ। ਜਿੱਦਾਂ ਭਾਲੇ ਚੇਪਾ ਚੂਪਾ ਲਾ ਕੇ ਦੇਖਿਆ, ਚਵਾਈ ਦੀ ਕਿਵੇਂ ਆ?
ਓਕੇ ਦੀ ਰਿਪੋਰਟ ਆ ਬਾਈ।
ਕਿਉਂਕਿ ਵਪਾਰੀ ਦਾ ਜਦੋਂ ਚੇਪਾ ਲਾਉਂਦਾ ਪਤਾ ਲੱਗ ਜਾਂਦਾ।
ਥੱਲੋਂ ਤਾਂ ਆਪਣੀ ਗਾਰੰਟੀ ਹੋਊ ਬਾਈ। ਠੰਡੀ ਸੀਲ ਬਥੇਰੇ, ਕਿਵੇਂ ਮਰਜ਼ੀ ਬੈਠੀ ਚੱਲੇ। ਲੈ ਪਲਾਈਆਂ ਪਲੂਈਆਂ ਬਣੂ ਫੁੱਲ ਬਾਈ।
ਠੀਕ ਆ ਗੱਲ। ਉਹ ਬਣੂ ਬਹੁਤ ਹੈ ਜੀ ਹਨਾ।
ਲੈ ਕਿਵੇਂ ਮਰਜ਼ੀ ਬੈਠੀ ਚੱਲੋ ਜੀ,
ਹਾਂ, ਬਣੂਗੀ ਫੁੱਲ। ਸੁਭਾਅ ਦੀ ਆ ਗਈ ਜਮਾ ਠੰਡੀ ਸੀਲ, ਆਰਡਰ ਬਣਾਊਗੀ ਜਮਾ ਚੌਰਸ।
ਕਿਵੇਂ ਮਰਜ਼ੀ ਬੈਠੀ।
ਪੈਸੇ ਇਹਦੇ ਕਿੰਨੇ ਲੈ ਲਾਂਗੇ ਪਾਲੇ?
ਪੈਸੇ ਬਾਈ ਪਚੱਤਰ ਕਰਾ ਲਓ, ਸੱਤਰ ਕਰਾ ਲਓ, ਆਪਾਂ ਬੱਚੀ ਛਿਆਹਠ ਹਜ਼ਾਰ ਦੀ ਦੇ ਦਾਂਗੇ।
ਮਾਨਤਾਨ ਕਰ ਦਾਂਗੇ ਸ਼ਰਟ ਚੋਂ ਵੀ ਮਾਨਤਾਨ ਆ।
ਮਾਨ ਤਾਨ ਕਰ ਦਾਂਗੇ, ਕਰ ਦਾਂਗੇ, ਕੋਈ ਗੱਲ ਨਹੀਂ।
ਮਾਨਤਾਨ ਬਾਈ ਕਹਿੰਦਾ ਸ਼ਰਟ ਚੋਂ ਵੀ ਕਰ ਦਾਂਗੇ। ਤੇ ਹੁਣ ਮਾਰਦੇ ਕਰੀ ਆ ਵੱਛੀ ਤੇ ਦੋ ਨੰਬਰ ਵਾਲੀ ਤੇ ਕੈਮਰਾ।
ਇਹ ਵੀ ਬਾਈ ਬਹੁਤ ਠੰਡੀ ਆ ਗਈ, ਭਲੂਣ ਸੂਗੀ, ਲੈ ਕਿਵੇਂ ਮਰਜ਼ੀ ਥੱਲੇ ਬੈਠੀ ਚੱਲੋ।
ਨਾਲੇ ਇਹਦਾ ਕਰੀ ਇੱਥੋਂ ਕੱਦ ਦਿਖਾ ਦੀ ਹੋਏ।
ਕੱਦ ਬਹੁਤ ਆ ਬਾਈ।
ਇਲਜ਼ਾਮ ਲੱਗਦੇ ਰਹਿੰਦੇ ਆ ਵੀਡੀਓ ਵਾਲਿਆਂ ਦੇ ਵੀ ਛੋਟੀਆਂ ਨੂੰ ਵੱਡੀਆਂ ਬਣਾ ਦਿੰਦੇ ਨੇ।
ਪਹਿਲੇ ਸੂਏ ਸੂ ਬਾਈ, ਪਹਿਲਣ ਬਾਈ, ਪ੍ਰਿੰਟ ਵਾਲੀ ਬੱਚੀ ਆਪਣੀ।
ਪਹਿਲਣ ਤੇ ਪ੍ਰਿੰਟ ਵਾਲੀ ਵੱਛੀ ਹੈ ਨਾ, ਤੇ ਚੜਾਈ ਵੀ ਚੰਗੀ ਆ, ਉੱਤੋਂ ਆਰਡਰ ਰੱਖੂਗੀ ਬਿਲਕੁਲ ਫਿਕਸ। ਸੁਭਾਅ ਦੀ ਆ ਗਈ ਜਮੀ ਠੰਡੀ, ਥਣ ਦਾ ਸਾਈਜ਼ ਬਹੁਤ ਸੋਹਣਾ ਆ। ਤਾਂ ਨਹੀਂ ਚੱਲਦੀ?
ਨਹੀਂ ਨਹੀਂ ਚੱਲਦੀ ਬਾਈ ਨਾ,
ਠੀਕ ਹੈ ਗੱਲ। ਤੇ ਆਰਡਰ ਬਿਲਕੁਲ ਨਾਲ ਲੱਗਵਾ, ਬਣੂ ਬਹੁਤ ਹਜੇ।
ਹਜੇ ਬਾਈ ਹਫਤਾ ਪਿਆ ਇਹਦਾ ਵੀ।
ਢੋਰ ਬਾਈ ਖੋਲ ਕੇ, ਇੱਕ ਹਫਤਾ ਪੈਂਡਿੰਗ ਆ, ਸੂਆ ਪਹਿਲਾ ਤੇ ਆ ਗਈ ਪ੍ਰਿੰਟ ਦੇ ਵਿੱਚ। ਪ੍ਰਿੰਟ ਵਾਲੀ ਵੱਛੀ ਆ ਗਈ। ਇਦਾਂ ਦੀ ਵੱਛੀ ਕਿਸੇ ਫਾਰਮ ਤੋਂ ਲੈਣ ਜਾਓਗੇ, ਉੱਥੇ ਦੇ ਰੇਟ ਅਲੱਗ ਹੀ ਮਿਲਣਗੇ ਤੁਹਾਨੂੰ। ਪਰ ਥਣ ਦਾ ਸਾਈਜ਼ ਬਹੁਤ ਸੋਹਣਾ, ਜਿਵੇਂ ਹਿੰਦੀ ਵਾਲੇ ਆਂਚਲ ਕਹਿ ਦਿੰਦੇ ਆ, ਗੁਲਾਬੀ ਕਲਰ ਚ ਆ ਗਏ, ਪਿੰਕ ਚ ਹਨਾ, ਪਿੰਕ ਕਲਰ ਵਾਲੇ ਆ ਗਏ।
ਗੁਲਾਬੀ ਕਲਰ ਚ ਆ ਗਈ ਬਾਈ।
ਲੈ ਚੱਲ ਬਈ ਐਨੂੰ ਤੋਰ ਦੇ। ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ ਤੇ ਬਾਕੀ ਜਦੋਂ ਤੁਰੂਗੀ ਉਦੋਂ ਆਰਡਰ ਕੁਆਲਿਟੀ ਜ਼ਿਆਦਾ ਦਿਖਾਊਗੀ, ਰੱਖੂਗੀ ਆਰਡਰ ਫਸਮਾ।
ਕਿਉਂਕਿ ਜਿਹੜਾ ਇਹ ਆਰਡਰ ਆ ਐਚ ਐਫ ਚ ਤਕਰੀਬਨ ਇਦਾਂ ਦਾ ਆਰਡਰ ਹੀ ਜ਼ਿਆਦਾ ਕਾਮਯਾਬ ਆ।
ਕਾਮਯਾਬ ਆ ਬਾਈ, ਮਟੈਟ ਮਰੂਟਸ ਨਹੀਂ ਹੁੰਦੀ ਬਾਈ।
ਤੇ ਬਾਕੀ ਇਹਨੂੰ ਚਾਹੇ ਯਾਰ ਤੁਸੀਂ ਭੀੜੀ ਜਗ੍ਹਾ 'ਚ ਵੀ ਬੰਨ੍ਹਦੇ ਹੋ, ਕਿਸੇ ਡੈਰੀ 'ਚ ਲਿਜਾ ਕੇ, ਉੱਥੇ ਖਤਰਾ ਨਹੀਂ ਰਹਿੰਦਾ ਵੀ ਬਈ ਯਾਰ ਥਣ ਤੇ ਪੈਰ ਪੂਰ ਟਿਕ ਜੂਗਾ, ਹਨਾ।
ਹਾਂ ਬਾਈ, ਹਾਂ ਹਾਂ।
ਆਰਡਰ ਬਾਹਰ ਬਾਹਰ ਕੱਢ ਕੇ ਨਹੀਂ ਬਹਿਣਾ ਇਹਨੇ, ਕਿਉਂਕਿ ਪੱਟਾਂ ਦੇ ਸੰਨ ਜਿਆਦਾ ਆਰਡਰ ਹੈ ਇਹਦਾ, ਫਾਸਮਾ ਜਿਹਾ ਆਰਡਰ ਕਹਿ ਸਕਦੇ ਆਪਾਂ। ਤੇ ਆ ਗਈ ਬਿਲਕੁਲ ਨਵੇਂ ਹਾਣ 'ਚ, ਸੂਆ ਪਹਿਲਾ, ਪ੍ਰਿੰਟਿੰਗ ਬਹੁਤ ਸ਼ਾਨਦਾਰ ਆ ਬੱਚੀ ਦੀ, ਸੁਭਾਅ ਦੀ ਵੀ ਠੰਡੀ ਤੇ ਉੱਤੋਂ ਚੜਾਈ ਵਾਲੀ ਆ ਗਈ।
ਸ਼ਾਨਦਾਰ, ਠੰਡੀ ਬਹੁਤ ਆ ਬਾਈ, ਲੈ ਕਿਵੇਂ ਮਰਜ਼ੀ ਬੈਠੀ ਚੱਲੇ।
ਤੇ ਥਣ ਦਾ ਸਾਈਜ਼ ਆ ਜਿਹੜਾ, ਥਣ ਦਾ ਸਾਈਜ਼ ਵੀ ਬਹੁਤ ਬਾਕਮਾਲ ਦਾ
ਠੰਡੀ ਸੀ ਲੈ, ਕਿਵੇਂ ਮਰਜ਼ੀ ਬੈਠੀ ਚੱਲੇ।
ਗੁਲਾਬੀ ਥਣਾਂ ਦੇ ਵਿੱਚ ਆ ਗਈ ਤੇ ਦੁੱਧ ਵੀ ਚੰਗਾ ਪਾ ਸਕਦੀ ਆ। ਬਾਕੀ ਮੇਰਾ ਕੰਮ ਹੁੰਦਾ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ, ਤੇ ਤੁਹਾਡਾ ਕੰਮ ਹੁੰਦਾ ਸੱਜਣੋ ਆਪਦੀ ਜੱਜਮੈਂਟ ਦੇ ਨਾਲ ਪਸ਼ੂ ਖਰੀਦਣਾ ਵੀ ਮੇਰੇ ਘਰੇ ਵੀਹ ਪਾ ਦੂ, ਤੀਹ ਪਾ ਦੂ ਜਾਂ ਪੰਦਰਾਂ ਪਾ ਦੂ।
ਉਹ ਬਾਈ ਹਾਂ, ਆਪਾਂ ਨਹੀਂ ਕਹਿ ਕੇ ਦਿੰਦੇ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਬਾਈ ਆਪਾਂ ਛਿਆਹਠ ਹਜ਼ਾਰ ਰੁਪਏ ਲੈਣਾ।
ਉਹਦਾ ਵੀ ਛਿਆਹਠ ਇਹਦਾ।
ਉਹਦਾ ਵੀ ਛਿਆਹਠ, ਇਹਦਾ ਵੀ ਛਿਆਹਠ ਬਾਈ।
ਠੀਕ ਆ ਗੱਲ, ਜੇ ਕਿਸੇ ਨੇ ਜੋੜਾ ਲੈਣਾ ਮਾਨਤਾਨ ਹੋ ਜੂ।
ਮਾਨ ਤਾਨ ਕਰਦਾ, ਕੋਈ ਗੱਲ ਨਹੀਂ ਬਾਈ।
ਆ ਜੋੜੇ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, ਜਿਹੜੀ ਨਾਲ ਵੀ ਜੋੜਾ ਜੋੜ ਲਿਓ, ਜਿੱਦਾਂ ਇਹਦੇ ਨਾਲ ਉਹ ਜਾਂ ਉਹਦੇ ਨਾਲ ਇਹ, ਪਰਲੀ ਤੁਰਲੀ ਜਿਹੜੀ ਮਰਜ਼ੀ ਲੈ ਲਿਓ। ਤੇ ਹੁਣ ਮਾਰਦੇ ਕਰੀ ਤਿੰਨ ਨੰਬਰ ਵਾਲੀ ਤੇ ਆ ਗਈ, ਇਹ ਵੀ ਪ੍ਰਿੰਟਿੰਗ 'ਚ ਤੇ ਜਾਨ ਜੂਨ ਇਹ 'ਚ ਵੀ ਫੁੱਲ ਆ ਨਾ, ਇਹ ਵੀ ਚੜਾਈ ਵਾਲੀ ਬੱਚੀ ਆ ਗਈ, ਉੱਤੋਂ ਚੜਾਈ ਫੁੱਲ ਆ ਇਹਦੀ, ਪੰਦਰਾਂ ਦਿਨ ਪੈਂਡਿੰਗ ਨੇ।
ਹੋਰ ਲੈ ਹਾਂ ਬਾਈ ਹਾਂ। ਇਹਦੇ ਬਾਈ ਹਜੇ ਪੰਦਰਾਂ ਦਿਨ ਪਏ ਨੇ, ਪੰਦਰਾਂ ਦਿਨ।
ਇਹਦਾ ਸੂਆ ਦੂਜਾ, ਇਹਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਇਹਦਾ ਦੂਜਾ ਬਾਈ। ਪਹਿਲਣ ਦਾ ਬਾਈ ਸਤਾਰਾਂ ਅਠਾਰਾਂ ਕਿਲੋ ਕਿਹਾ ਬਾਈ।
ਸਤਾਰਾਂ ਅਠਾਰਾਂ।
ਹਾਂ, ਬਾਕੀ ਨਸਲ ਚੰਗੀ ਆ, ਵੱਡੀ ਬੁੱਢੀ ਬਹੁਤ ਆ ਬਾਈ, ਕੱਦ ਕੁੱਦ ਵੀ
ਤੇ ਬਾਕੀ ਨਸਲ ਚੰਗੀ ਆ ਹਨਾ, ਨਸਲ ਚੰਗੀ ਆ। ਤੇ ਬਾਕੀ ਜਦੋਂ ਬਾਹਰ ਨੂੰ ਨਿਕਲੂਗੀ ਤੁਹਾਨੂੰ ਇਹਦੀ ਚਮਕ ਦਮਕ ਵੀ ਨਜ਼ਰ ਆ ਜੂ। ਚੜਾਈ ਵਾਲੀ ਬਹਿੜ ਆ, ਜਿੱਦਾਂ ਆਪਾਂ ਕਹਿ ਲੈਂਦੇ ਉੱਤੋਂ ਭੀੜੀ ਜੀ ਨਹੀਂ ਹੈਗੀ ਹਨਾ, ਚੌੜੇ ਪੁੱਠੇ ਚ ਆ ਗਈ ਉੱਤੋਂ।
ਭੀੜੀ ਜੀ ਨਹੀਂ ਬਾਈ। ਹਾਂ, ਥੱਲੋਂ ਵੀ ਬਥੇਰਾ ਲੇਵਲ ਬਥੇਰਾ ਲਾਊ ਬਾਈ, ਹਜੇ ਹਫਤਾ ਪੰਦਰਾਂ ਦਿਨ ਮੰਨ ਕੇ ਚਲੋ ਲੈ ਜੂਗੀ ਹਜੇ।
ਥਣ ਇਹਨੂੰ ਲੱਗਿਆ ਸੱਜਣੋਂ, ਜੇ ਗੱਲ ਕਰ ਲਈਏ ਮੱਝਾਂ ਨਾਲ ਦਾ, ਬਿਊਟੀ ਵਾਲੇ ਪੱਖ 'ਚ ਵੀ ਫੁੱਲ ਆ ਗਈ, ਛੋਟੀ ਨਹੀਂ ਹੈਗੀ ਬੈੜ, ਵਜਨ ਵਾਲੀ ਆ ਗਈ, ਪੇਟ ਵਾਲੀ ਬੈੜ ਜਿਵੇਂ ਆਪਾਂ ਕਰ ਲਈਏ ਗੱਲ ਵੀ ਫੁੱਲ ਵਜਨ ਵਜੂਦ ਆ, ਚੜਾਈ ਵੀ ਫੁੱਲ ਆ ਉੱਤੋਂ। ਤੇ ਥਣ ਦਾ ਜਿਹੜਾ ਸਾਈਜ਼ ਆ, ਸਾਈਜ਼ ਇਹਨੂੰ ਲੱਗਿਆ ਮੱਝਾਂ ਨਾਲ ਦਾ, ਜਿੱਦਾਂ ਝੋਟੀਆਂ ਨੂੰ ਲੱਗਿਆ ਹੁੰਦਾ।
ਹਜੇ ਬਾਈ ਪੰਦਰਾਂ ਦਿਨ ਪਏ ਨੇ ਇਹਦੇ।
ਪੰਦਰਾਂ ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ, ਬਣੂਗੀ ਬਹੁਤ ਬੱਚੀ ਇਹ। ਇਹਦੇ ਪਾਲੇ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਇਹਦਾ ਬਾਈ ਆਪਾਂ ਲੈਣ ਦੇਣ ਛਿਆਹਠ ਹਜ਼ਾਰ ਰੁਪਏ ਦੇ ਦੇ ਦਾਂਗੇ।
ਛਿਆਹਠ ਦੀ ਜੇ ਕਿਸੇ ਨੇ ਪ੍ਰਿੰਟ ਵਾਲੀਆਂ ਦਾ ਜੋੜਾ ਲੈਣਾ ਹੋਵੇ, ਛਿਆਹਠ ਛਿਆਹਠ ਕਰੇ ਆਪਾਂ ਹਜ਼ਾਰ ਹਜ਼ਾਰ ਛੱਡ ਦਾਂਗੇ ਦੋਨਾਂ ਚੋਂ।
ਛਿਆਹਠ ਦੀ ਮਾਨ ਤਾਨ ਕਰ ਦਾਂਗੇ ਮੌਕੇ ਤੇ। ਹਾਂ ਬਾਈ, ਛੱਡ ਦਾਂਗੇ, ਮਾਨ ਤਾਨ ਕਰ ਦਾਂਗੇ ਅਗਲੇ ਦਾ, ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਗੱਲ। ਮਾਨਤਾਨ ਪਾਲਾ ਕਹਿੰਦਾ ਖੁੱਲਾ ਕਰਕੇ ਤੋਰਾਂਗੇ ਜਿਹੜਾ ਸੱਜਣ ਆਊਗਾ। ਤੇ ਹੁਣ ਮਾਰ ਗਿਆ ਜੀ ਕੈਮਰਾ ਚਾਰ ਨੰਬਰ ਵਾਲੀ ਤੇ।
ਇਹ ਵੀ ਬਾਈ ਬਹੁਤ ਠੰਡੀ ਆ, ਕਿਵੇਂ ਮਰਜ਼ੀ ਬੰਦਾ ਲੈ, ਕਿਵੇਂ ਮਰਜ਼ੀ ਬੰਦਾ ਬੈਠੀ ਜਾਵੇ।
ਥਣ ਦਾ ਸਾਈਜ਼ ਬਾ ਕਮਾਲ ਹੁੰਦਾ ਸਾਰੀਆਂ ਬੈਡਾਂ ਦਾ, ਜਿੰਨੀਆਂ ਕੁ ਬਾਈ ਲੈ ਕੇ ਆਉਂਦਾ ਉਧਰੋਂ।
ਹਾਂ, ਸਾਨੂੰ ਸੁਣ ਤਾਂ ਬਾਈ ਚਬਾਈ ਚਬੂਈ ਨੂੰ ਵਧੀਆ ਰਹਿੰਦੀਆਂ ਨੇ ਬਾਈ,
ਹਾਂ, ਚਵਾਈ ਵਾਲੇ ਪੱਖ ਤੋਂ ਨਹੀਂ ਮਾੜੀ ਨਿਕਲਦੀ ਬੈੜ ਕੋਈ ਵੀ।
ਕਿਹੜਾ ਗਾਰੰਟੀ ਤੇ ਵੀ ਲਿਜਾ ਸਕਦਾ ਕਿਹੜਾ ਮਰਜ਼ੀ ਬੰਦਾ ਬਾਈ।
ਹਾਂ, ਬਾਕੀ ਤੁਹਾਨੂੰ ਪਤਾ ਇਹ ਚੀਜ਼ਾਂ ਸਾਹਾਂ ਵਾਲੀਆਂ ਹੁੰਦੀਆਂ ਨੇ, ਭਰੋਸਾ ਬੰਦੇ ਦਾ ਵੀ ਨਹੀਂ ਹੁੰਦਾ, ਤੇ ਸਾਹਾਂ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਚੈੱਕ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਹੁੰਦਾ ਬਾਈ ਜਦੋਂ ਚੀਜ਼ ਨੂੰ ਲੈ ਕੇ ਜਾਂਦੇ ਹੋ।
ਹਾਂ ਬਾਈ, ਫਰਜ਼ ਹੈ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਬਾਈ ਦੂਜਾ ਸੂਆ।
ਦੂਜਾ ਸੂਆ। ਕਿੰਨੇ ਦਿਨ ਕੱਢਦੀ ਆ ਇਹ?
ਇਹ ਬਾਈ ਲੈ ਜੂਗੀ ਪੰਜ ਛੇ ਦਿਨ ਮੰਨ ਕੇ ਚੱਲੋ ਇਹਦੇ ਵੀ।
ਫੈਟ ਪਾ ਦੂ ਮੱਝਾਂ ਦੇ ਏੜ ਗੇੜ ਆ।
ਹਾਂ, ਮੱਝਾਂ ਨਾਲ ਦੀ ਆ ਬਾਈ ਜੰਮ।
ਦੁੱਧ ਇਹਦਾ ਹੋਊਗਾ ਸੱਜਣੋ ਮੱਝਾਂ ਨਾਲ ਦਾ, ਤੇ ਚਮਕ ਚਮਕ ਬਹੁਤ ਆ।
ਦੁੱਧ ਬਾਈ ਪੰਦਰਾਂ ਸੋਲਾਂ ਕਿਲੋ ਕਿਹਾ ਵੀ ਭਲੂਣ ਨੇ ਦਿੱਤਾ।
ਤੇ ਜਿਵੇਂ ਸੁਭਾਅ ਦੀ ਨਾ ਬਾਈ ਨੇ ਦੱਸੀ ਆ ਵੀ ਯਾਰ ਸੁਭਾਅ ਦੀ ਬੱਚੀ ਠੰਡੀ ਬਹੁਤ ਆ।
ਬਹੁਤ ਠੰਡੀ ਆ ਬਾਈ।
ਬਹੁਤ ਜ਼ਿਆਦਾ ਠੰਡੀ ਆ ਗਈ ਸੁਭਾਅ ਦੀ ਤੇ ਬਣਨਾ ਬਹੁਤ ਆ ਇਹਨੇ ਇੱਥੋਂ ਅਜੇ।
ਹਜੇ ਬਾਈ ਪੰਜ ਛੇ ਦਿਨ ਪੈਣੇ ਇਹਦੇ ਵੀ।
ਤੇ ਆ ਗਈ ਬਰੀਕ, ਉੱਤੋਂ ਬਰੀਕ ਚਮੜੇ 'ਚ ਆ ਗਈ ਬਿਲਕੁਲ। ਹਾਈਟ ਵੀ ਚੰਗੀ ਰੱਖਦੀ ਆ, ਡੱਬੀ ਦੇ ਨਾਲ ਕੰਪੈਰੀਜ਼ਨ ਦਿਖਾ ਦੇ ਗਰੀ ਕਰਕੇ।
ਉਹਦੇ ਜਿੱਡੀ ਕਰਦਾ ਬਾਈ, ਡੱਬੀ ਜਿੱਡਾ।
ਹਾਈਟ ਵੀ ਚੰਗੀ ਆ, ਥਣ ਦਾ ਸਾਈਜ਼ ਵੀ ਸੋਹਣਾ। ਇਹਦਾ ਰੇਟ ਕੀ ਰਹੂਗਾ ਜੀ?
ਇਹ ਬਾਈ ਆਪਾਂ ਹਾਂ ਨਾ ਦੇ ਦਾਂਗੇ ਸਤਵੰਜਾ ਹਜ਼ਾਰ ਦੀ।
ਸਤਵੰਜਾ ਜੀ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਸਾਰੀਆਂ ਚੋਂ ਨਾ।
ਹਾਂ ਬਾਈ, ਮਾਨਤਾਨ ਕਰ ਦਿਆਂਗੇ, ਹਜ਼ਾਰ ਰੁਪਏ ਦਾ ਮਾਨਤਾਨ ਕਰ ਦਿਆਂਗੇ।
ਠੀਕ ਆ ਗੱਲ। ਤੇ ਹੁਣ ਮਾਰਦੇ ਗਰੀ ਪੰਜ ਨੰਬਰ ਵਾਲੀ ਤੇ, ਇਹ ਆ ਗਈ ਜਰਸੀ ਐਰ ਸ਼ਹਿਰ ਦਾ ਕ੍ਰਾਸ ਜਾਂ ਹਨਾ।
ਐਰ ਸ਼ਹਿਰ ਦਾ ਕਰਾਉਸ ਆ ਗਈ ਬਾਈ। ਹਾਂ,
ਕੱਦ ਕਾਠ ਇਹਦਾ ਵੀ ਚੰਗਾ, ਜਿਹੜੀ ਦਾ ਕੱਦ ਛੋਟਾ ਹੋਊਗਾ ਮੈਂ ਤੁਹਾਨੂੰ ਦੱਸ ਦੂੰਗਾ ਵੀ ਇਹਦਾ ਕੱਦ ਛੋਟਾ।
ਇਹ ਵੀ ਬਾਈ ਬਹੁਤ ਠੰਡੀ ਆ, ਲੈ ਕਿਵੇਂ ਮਰਜ਼ੀ ਬੈਠੀ ਚੱਲੋ ਲੈ।
ਇਹਦਾ ਸੂਆ ਕਿਹੜਾ ਪਾਲੇ?
ਇਹਦਾ ਵੀ ਬਾਈ ਦੂਜਾ ਸੂਆ।
ਦੂਜਾ ਸੂਆ।
ਹਾਂ ਬਾਈ,
ਉਹ ਕਈ ਭਰਾ ਕਹਿੰਦੇ ਨੇ ਵਪਾਰੀ ਕੋਲ ਵੀ ਦੂਜੇ ਸੂਏ ਤੋਂ ਵੱਡੀ ਨਹੀਂ ਆਉਂਦੀ, ਇਹ ਕੀ ਸੀਨ ਹੁੰਦਾ ਕਿ ਲੈਂਦੀ ਨਹੀਂ ਆਪਾਂ ਤੂੰ ਵੱਡੀ?
ਬਾਈ ਦੂਜਾ ਸੂਆ ਆਪਾਂ ਲੈਂਦੇ ਨਹੀਂ ਬਾਈ, ਵਿਕਦਾ ਨਹੀਂ, ਪਹਿਲਾਂ ਦੂਜਾ ਸੂਆ ਵਿਕਦਾ ਆਪਣੇ ਕੋਲ।
ਠੀਕ ਹੈ ਗੱਲ ਆ। ਉਹਨਾਂ ਭਰਾਵਾਂ ਵਾਸਤੇ ਠੀਕ ਹੈ ਗੱਲ।
ਬਾਕੀ ਦੇਖਣ ਨੂੰ ਵੀ ਬਾਈ ਆਪ ਸੋਹਣੀਆਂ ਲੱਗਦੀਆਂ ਨੇ, ਵਧੀਆ ਨੇ ਦੇਖਣ ਨੂੰ ਵੀ।
ਹਾਂ, ਉਹਨਾਂ ਭਰਾਵਾਂ ਵਾਸਤੇ ਜਵਾਬ ਆ ਬਾਈ ਦਾ, ਕਿਉਂਕਿ ਦੂਜਾ ਤੀਜਾ ਸੂਆ ਚੌਥਾ ਸੂਆ ਕੋਈ ਭਰਾ ਖਰੀਦਦਾ ਨਹੀਂ, ਤਾਂ ਕਰਕੇ ਵਪਾਰੀ ਦੀ ਵੀ ਇੱਕ ਮਜਬੂਰੀ ਬਣ ਜਾਂਦੀ ਆ ਵੀ ਉਹਨੂੰ ਪਹਿਲਾ ਤੇ ਦੂਜਾ ਸੂਆ ਖਰੀਦਣੀ ਪੈਂਦੀ ਆ, ਉਹਦੀ ਵਿਕਰੀ ਵੀ ਜ਼ਿਆਦਾ ਹੁੰਦੀ ਆ ਮਾਰਕੀਟ 'ਚ।
ਹਾਂ, ਖਰੀਦਣੀ ਪੈਂਦੀ ਆ ਬਾਈ, ਵਿਕਰੀ ਬਾਈ ਬਹੁਤ ਹੁੰਦੀ ਹੈ।
ਹੁਣ ਜਿਹੜਾ ਭਰਾ ਲੈਂਦਾ ਯਾਰ, ਉਹ ਵੀ ਸੋਚਦਾ ਵੀ ਦੋ ਤਿੰਨ ਸੂਏ ਆਪਾਂ ਚੋਲੀਏ ਲਿਆ ਕੇ।
ਹਾਂ ਬਾਈ ਹਾਂ,
ਤੇ ਕੱਦ ਕਾਠ ਇਹਦਾ ਵੀ ਚੰਗਾ ਬਾਈ, ਵੱਡੇ ਕੱਦ ਕਾਠ 'ਚ ਹੀ ਆ। ਸੁਭਾਅ ਦੀ ਜਿਵੇਂ ਬਾਈ ਨੇ ਦੱਸਿਆ ਵੀ ਬਿਲਕੁਲ ਠੰਡੀ ਸੀਲ ਹੈ ਤੇ ਬਣੂਗੀ ਇਹ ਬਹੁਤ ਜ਼ਿਆਦਾ ਬੈੜ।
ਕਿਵੇਂ ਮਰਜ਼ੀ ਬੈਠੀ ਚੱਲੂ ਬਾਈ। ਹਜੇ ਇਹਦੇ ਬਾਈ ਬਾਰਾਂ ਤੋਂ ਪੰਦਰਾਂ ਦਿਨ ਮੰਨ ਕੇ ਚੱਲੋ।
ਹਾਂ, ਇਹ ਤੁਹਾਨੂੰ ਮੈਂ ਦੱਸ ਦੇਣਾ, ਚਾਹੇ ਹਫ਼ਤੇ ਨੂੰ ਇਹ ਸੂਪ ਬਣੂ ਬਹੁਤ ਬੈੜ।
ਹਾਂ ਹਾਂ ਬਾਈ,
ਇਹਦਾ ਕੀ ਰੇਟ ਰਹੂਗਾ ਬਾਈ?
ਇਹ ਬਾਈ ਆਪਾਂ ਦੇ ਦਾਂਗੇ ਬਾਹਠ ਹਜ਼ਾਰ ਦੀ।
ਇਹ ਬਾਈ ਕਹਿੰਦਾ ਦੇ ਦਿਆਂਗੇ ਬਾਟ ਦੀ, ਬਣਨਾ ਬਹੁਤ ਆ, ਥਣ ਸਿੰਗਲ ਚਾਰ ਨੇ।
ਹਜੇ ਝੋਲ ਝੂਲ ਬਹੁਤ ਪਈ ਆ ਥੱਲੇ ਬਾਈ।
ਅਮਰੀਕਨ ਗਾਵਾਂ ਜੋ ਫਾਜੂ ਥੱਲਿਓਂ, ਜਿੱਦਾਂ ਆਪਾਂ ਕਹਿੰਦੇ ਨੇ ਪ੍ਰਿੰਟਡ ਗਾਵਾਂ ਫਸਦੀਆਂ ਨੇ ਨਾ ਫਾਰਮ ਵਾਲੀਆਂ, ਉਦਾਂ ਫਸ ਜੂਗੀ ਥੱਲਿਓਂ।
ਹਾਂ, ਬਹੁਤ ਲੇਵਾ ਲੂਵਾ ਤਾਂ ਬਾਈ ਪੂਰਾ ਵਧੀਆ ਭਰ ਦੂਗੀ। ਹਾਂ, ਪੂਰਾ ਵਧੀਆ ਲੇਵਾ ਭਰ ਦੂਗੀ, ਠੰਡੀ ਸੀਲ ਆ, ਬਾਕੀ ਕਿਵੇਂ ਮਰਜ਼ੀ ਲੈ।
ਤੇ ਹੁਣ ਗਹਿਰੀ ਅਗਲੇ ਨੰਬਰ ਵਾਲੀ ਤੇ ਮਾਰਦੇ, ਪਹਿਲਾਂ ਥਣ ਦਾ ਸਾਈਜ਼ ਹੀ ਦਿਖਾ ਦੀ ਇਹਦਾ ਵੀ। ਇਹਦਾ ਕਿਹੜਾ ਸੂਆ ਬਾਈ?
ਇਹਦਾ ਬਾਈ ਦੂਜਾ ਸੂਆ।
ਇਹ ਕਿੰਨੇ ਦਿਨ ਕੱਢਦੀ ਹੈ?
ਇਹ ਬਾਈ ਹਫਤਾ ਮੰਨ ਕੇ ਚੱਲੋ ਇਹਦਾ ਵੀ ਯਾਰ, ਇੱਕ ਹਫਤਾ।
ਇੱਕ ਹਫ਼ਤਾ। ਥਣ ਦਾ ਸਾਈਜ਼ ਇਹਦਾ ਵੀ ਸੋਹਣਾ ਹਨਾ।
ਹਾਂ ਬਾਈ ਹਾਂ।
ਇਹ ਕਹਿਣ ਦੀ ਗੱਲ ਨਹੀਂ ਹੈਗੀ, ਕਿਉਂਕਿ ਇਹ ਚੀਜ਼ ਆ ਜਿਹੜੀ ਤੁਹਾਡੇ ਸਾਹਮਣੇ ਆ। ਕੱਦ ਕਾਠ, ਆਰਡਰ ਦਾ ਡਿਜ਼ਾਈਨ, ਥਣ ਦਾ ਸਾਈਜ਼, ਬਾਡੀ ਦੀ ਸ਼ਾਈਨਿੰਗ। ਬਾਕੀ ਦੁੱਧ ਦਾ ਤੁਸੀਂ ਅਨੁਮਾਨ ਲਾ ਕੇ ਖਰੀਦਣੀ ਆ ਵੀ ਆਪਾਂ ਇਹ ਤੋਂ ਕਿੰਨਾ ਦੁੱਧ ਲੈ ਲਾਂਗੇ।
ਹਾਂ ਬਾਈ,
ਤੇ ਬਾਕੀ ਜਿਹੜੇ ਭਰਾ ਬਾਈ ਤੋਂ ਪਹਿਲਾਂ ਲੈ ਕੇ ਜਾਂਦੇ ਆ, ਉਹਨਾਂ ਨੂੰ ਤਾਂ ਤਕਰੀਬਨ ਪਤਾ ਹੀ ਆ ਵੀ ਗਾਵਾਂ ਦੁੱਧ ਕਿੰਨਾ ਕੁ ਪਾਈ ਜਾਂਦੀਆਂ ਇਹ ਆ।
ਕਿੰਨਾ ਕੁ ਪਾਈ ਜਾਂਦੀ ਨੇ। ਹਾਂ,
ਜਿਹੜਾ ਇੱਕ ਲੈ ਕੇ ਗਿਆ, ਮੇਰਾ ਖਿਆਲ ਆ ਚਾਰ ਲੈ ਕੇ ਗਿਆ ਹੋਊਗਾ ਦੁਬਾਰੇ ਹਨਾ।
ਚਾਰ ਲੈ ਕੇ। ਹਾਂ ਬਾਈ ਹਾਂ, ਕੱਲ ਮੰਗਾਈ ਨੇ ਤਿੰਨ ਇੱਕ ਬੰਦੇ ਨੇ ਬਾਈ।
ਗਾਹਕ ਮਰਿਆ ਤਾਂ ਨਹੀਂ ਕੋਈ?
ਨਾ ਬਾਈ ਕੋਈ ਨਹੀਂ, ਪੰਜ ਪਹਿਲਾਂ ਭੇਜੀ ਨੇ ਪਟਿਆਲੇ ਬਾਈ, ਕੱਲ ਲੈ ਕੇ ਗਏ ਨੇ ਚਾਰ ਗਾਈਆਂ।
ਠੀਕ ਹੈ ਗੱਲ। ਇਹਦਾ ਹਫਤਾ ਪੈਂਡਿੰਗ ਆ ਭਲੇ।
ਹਾਂ ਬਾਈ, ਹਫਤਾ ਪਿਆ ਇਹਦਾ, ਪੂਰੀ ਠੰਡੀ ਬਾਈ।
ਸੁਭਾਅ ਦੀ ਠੰਡੀ। ਇਹਦੇ ਪੈਸੇ ਕਿੰਨੇ ਲਵਾਂਗੇ
ਇਹਦਾ ਬਾਈ ਆਪਾਂ ਲੈ ਲਾਂਗੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ ਸਿਰਫ ਬਾਈ।
ਸਿਰਫ? ਇਹਦਾ ਬਾਈ ਕਹਿੰਦਾ ਲੈ ਲਾਂਗੇ ਪਚਵੰਜਾ ਹਜ਼ਾਰ।
ਇਹ ਜੋ ਮਾਨਤਾਨ ਬਸ ਪਚਵੰਜਾ ਹਜ਼ਾਰ ਚੋਂ ਥੋੜਾ ਘਣੀ ਕਰਾਂਗੇ, ਬਾਹਲਾ ਨਹੀਂ ਕਰਦੇ ਬਾਈ।
ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ, ਇਹ ਵੀ ਜਰਸੀ ਕ੍ਰਾਸ ਦੇ ਵਿੱਚ ਆ ਗਈ ਹੈ ਨਾ।
ਇਹ ਸਾਹੀਵਾਲ ਦਾ। ਹਾਂ, ਇਹ ਵੀ ਬਾਈ ਠੰਡੀ ਸੀਲ ਲੈ, ਕਿਵੇਂ ਮਰਜ਼ੀ ਕੋਈ ਬੰਦਾ ਕਹਿੰਦਾ ਲਾਲ ਰੰਗ ਕੌੜ ਹੁੰਦਾ ਲੈ, ਕਿਵੇਂ ਮਰਜ਼ੀ ਬੈਠੇ ਚੱਲੇ ਇਹਦੇ ਥੱਲੇ ਬੰਦਾ।
ਤੇ ਦੁੱਧ ਇਹਦਾ ਹੋਊਗਾ ਬਿਲਕੁਲ ਮੱਝਾਂ ਨਾਲ ਦੇ, ਜਿਹੜੇ ਹਿਸਾਬ ਨਾਲ ਕ੍ਰਾਸ ਅੰਗ ਚ ਆ ਗਈ।
ਹਾਂ, ਮੱਝਾਂ ਨਾਲ ਦਾ ਬਾਈ।
ਕ੍ਰਾਸ ਅੰਗ ਵਾਲੀਆਂ ਬੈੜਾਂ ਦਾ ਦੁੱਧ ਹੁੰਦਾ ਜਿਹੜਾ ਤਕਰੀਬਨ ਚਿੱਟੇ ਕਲਰ ਦਾ ਹੀ ਹੁੰਦਾ ਜ਼ਿਆਦਾ, ਜਿਵੇਂ ਆਪਾਂ ਕਹਿ ਲਈਏ ਪੀਲਾ ਜਿਹਾ ਹੁੰਦਾਗਾ, ਉਹ ਜਿਹੜੀਆਂ ਜ਼ਿਆਦਾ ਪਿਓਰ ਆ ਜਾਂਦੀਆਂ ਨੇ ਫਾਰਮ ਵਾਲੀਆਂ ਦਾ ਹੁੰਦਾ ਜ਼ਿਆਦਾਤਰ, ਉਹਨਾਂ ਦੀ ਫੈਟ ਵੀ ਥੋੜੀ ਹੁੰਦੀ ਆ।
ਝੋਲ ਝੂਲ ਹਜੇ ਦੀ ਵੀ ਬਥੇਰੀ ਪਈ ਆ ਬਾਈ। ਇਹ ਬਾਈ ਸਾਹੀਵਾਲ ਤੇ ਜਰਸੀ ਦਾ ਕਰਾਉਸ ਜਾ ਸਾਰਿਆਂ 'ਚ ਹੀ ਆ ਗਈ ਇਹ।
ਪਰ ਉਹਨਾਂ ਦੀ ਜੇ ਆਪਾਂ ਗੱਲਬਾਤ ਕਰ ਲਈਏ ਵੀ ਦੁੱਧ ਦੀ ਮਾਤਰਾ ਵੀ ਬਾਹਲੀ ਜ਼ਿਆਦਾ ਹੋ ਜਾਂਦੀ ਹੈ, ਜਿੱਥੇ ਦੁੱਧ ਬਾਹਲਾ ਜ਼ਿਆਦਾ ਹੋ ਜਾਂਦਾ ਉੱਥੇ ਫੈਟ ਵੀ ਘੱਟ ਜਾਂਦੀ ਹੈ ਜਾ ਕੇ।
ਇਹਦਾ ਸੂਆ ਵੀ ਦੂਜਾ ਪਾਲੇ?
ਇਹਦਾ ਦੂਜਾ ਬਾਈ।
ਕੱਦ ਇਹਦਾ ਵੀ ਸੋਹਣਾ ਹਨਾ?
ਕੱਦ ਇਹਦਾ ਵੀ ਬਹੁਤ ਵਧੀਆ ਬਾਈ।
ਥਣ ਤੇ ਆਰਡਰ ਦਾ ਰੰਗ ਬਹੁਤ ਸੋਹਣਾ ਇਹਦਾ। ਇਹਦੇ ਦੁੱਧ ਦੀ ਕੀ ਰਿਪੋਰਟ ਹੈ?
ਇਹ ਵੀ ਬਾਈ ਚੌਦਾਂ ਪੰਦਰਾਂ ਕਿਲੋ ਇਹਦਾ ਕਿਹਾ ਬਾਈ ਪਹਿਲੇ ਸੂਏ ਦਾ, ਐਤਕੀ ਦੂਜੇ ਸੂਏ ਸੂਗੀ।
ਠੀਕ ਹੈ ਗੱਲ, ਠੀਕ ਹੈ ਗੱਲ। ਕਿਲੋ ਦੋ ਕਿਲੋ ਅੱਪ ਕਰੂਗੀ।
ਹਾਂ,
ਆ ਤੇ ਸ਼ਾਈਨਿੰਗ ਸਾਰੀਆਂ ਬੱਚੀਆਂ ਜੀ ਚੰਗੀ ਆ ਨਾ, ਘਾਟ ਨਹੀਂ ਹੈਗੀ, ਤੱਤਾਂ ਦੀ ਘਾਟ ਨਹੀਂ ਹੈਗੀ ਇਹਨਾਂ 'ਚ, ਜਿਵੇਂ ਫਸਲ ਨੂੰ ਹੋ ਜਾਂਦੀ ਆ, ਪੀਲੀ ਪੈ ਜਾਂਦੀ ਆ।
ਠੰਡੀ ਆ ਬਾਈ, ਇਹ ਵੀ ਬਹੁਤ ਠੰਡੀ ਆ। ਲੈ ਕਿਵੇਂ ਮਰਜ਼ੀ ਲੈ ਲੈ,
ਸੁਭਾਅ ਦੀ ਠੰਡੀ ਆ ਗਈ ਬਿਲਕੁਲ।
ਬਹੁਤ ਠੰਡੀ ਆ ਬਾਈ, ਹਜੇ ਬਣੂ ਬਣੂ ਬਥੇਰੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹ ਬਾਈ ਦੇ ਦਾਂਗੇ ਆਪਾਂ ਬਵੰਜਾ ਹਜ਼ਾਰ ਦੀ।
ਇਹ ਬਵੰਜਾ ਜੀ।
ਹਾਂ, ਬਵੰਜਾ ਹੀ ਦੇ ਦਾਂਗੇ ਬਾਈ।
ਠੀਕ ਹੈ ਗੱਲ। ਤੇ ਅਗਲੇ ਨੰਬਰ ਵਾਲੀ ਸੂਈ ਵੀ ਹੈ?
ਉਹ ਬਾਈ ਸੂਈ ਹੋਈ ਆ।
ਹਾਂ, ਇਹ ਤੇ ਮਾਰਦੇ ਕੈਮਰਾ ਗੈਰੀ। ਇਹਦੀ ਹਾਈਟ ਆ ਗਈ ਛੋਟੀ, ਇਹਦੀ ਹਾਈਟ ਆ ਗਈ ਜਿੱਦਾਂ ਆਪਾਂ ਕਹਿ ਲਈਏ ਜਰਸੀ ਦੀ ਹਾਈਟ ਹੁੰਦੀ ਆ, ਓਡੀ ਕੁ ਹਾਈਟ ਆ ਗਈ ਇਹਦੀ। ਹਾਈਟ ਵੱਡੀ ਨਹੀਂ ਆਪਾਂ ਕਹਿ ਸਕਦੇ।
ਹਾਂ, ਇਹਦੀ ਛੋਟੀ ਆ ਬਾਈ ਹਾਈਟ, ਇਹ ਕੱਲ ਸੂਈ ਆ ਬਾਈ।
ਤੇ ਤਾਜੀ ਸੂਈ ਆ। ਬੱਚਾ ਕੀ ਆ ਨਾਲ ਜੀ ਇਹਦੇ?
ਬੱਸੀ ਆ ਬਾਈ ਮਗਰ।
ਨਾਲ ਇਹਦੇ ਆ ਗਈ ਬੱਛੀ, ਤੇ ਆਪ ਵੀ ਬੱਛੀਆਂ ਜੀ ਪੈਂਦੀ ਆ ਹਜੇ ਤਾਂ।
ਆਪ ਵੀ ਬੱਛੀਆਂ ਜੀ ਆ ਬਾਈ।
ਸੂਆ ਕਿਹੜਾ ਪਾਲੇ ਦਾ?
ਸੂਆ ਬਾਈ ਦੂਜਾ ਇਹਦਾ।
ਕਦੋਂ ਸੂਈ ਆ?
ਇਹ ਸੂਈ ਆ ਬਾਈ ਕੱਲ ਸਵੇਰੇ ਅੱਠ ਕੁ ਵਜੇ।
ਕੱਲ ਦੀ ਸੂਈ ਹੋਈ ਆ।
ਹਾਂ, ਕੱਲ ਦੀ ਸੂਈ ਹੋਈ ਆ
ਕੱਲ ਦੀ ਸੂਈ ਕੋਲੇ ਬੋਲਾ ਕਿੰਨਾ ਕੁ ਆਈਡੀਆ?
ਬਾਈ। ਹੁਣ ਹੁਣ ਅਸੀਂ ਸਵੇਰੇ ਕੱਢਿਆ, ਕੱਲ ਕੱਢਿਆ ਦੀ ਦਸ ਕੁ ਗਿਆਰਾਂ ਕਿਲੋ ਬੋਲਾ ਮੰਨ ਕੇ ਚੱਲੋ ਬਾਈ।
ਦਸ ਕਿਲੋ ਹੈਗਾ।
ਹਾਂ, ਦਸ ਕਿਲੋ ਹੈਗਾ ਬਾਈ।
ਕਿੰਨਾ ਦੁੱਧ ਚੌਦਾਂ ਕਿਲੋ ਪਾ ਦੂਗੀ?
ਹਾਂ, ਚੌਦਾਂ ਕਿਲੋ ਦੁੱਧ ਦੇ ਦੂ ਬਾਈ, ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ। ਦਸ ਕਿਲੋ ਬੋਲਾ ਜਮਾ ਰੈਡੀ ਤਿਆਰ ਹੈਗਾ।
ਪਰ ਰੰਗ ਰੁੰਗ ਬਹੁਤ ਜੱਜਦਾ, ਜਿਵੇਂ ਕਿ ਸੱਪ ਦਾ ਆਉਂਦਾ ਨਾ, ਸੱਪ ਜਿਵੇਂ ਚਮਕਦੀ ਆ।
ਹਾਂ, ਕੱਲ ਸੂਈ ਆ ਬਾਈ ਸਵੇਰੇ ਇਹ ਅੱਠ ਨੌ ਵਜੇ ਸੂਈ ਆ ਬਾਈ।
ਚਵਾਈ ਵੀ ਕਿਵੇਂ ਆ?
ਚਬਾਈ ਦੀ ਇੱਕ ਨੰਬਰ ਆ ਬਾਈ, ਉਹ ਆਪਣੀ ਗਰੰਟੀ ਆ ਬਾਈ।
ਔਲ ਊਲ ਤਾਂ ਨਹੀਂ ਕਰਦੀ?
ਠੰਡੀ ਸੀਲ, ਨਿਆਣਾ ਨੂਣਾ ਪਾ ਕੇ ਕਿਵੇਂ ਮਰਜ਼ੀ ਬੈਠੇ ਜੀ, ਚਾਹੇ ਦੀ ਬਿਨ ਨਿਆਣੇ ਬਹਿ ਜਾ ਬਾਈ।
ਨਿਆਣਾ ਵੀ ਲੈਂਦੀ ਆ ਚਾਹੇ ਬਿਨਾਂ ਨਿਆਣੇ ਬਹਿ ਜਾ, ਹਿੱਲ ਜੁਲ ਤਾਂ ਨਹੀਂ ਕਰਦੀ ਚੋਣ ਵੇਲੇ?
ਨਾ ਬਾਈ ਨਾ,
ਠੀਕ ਆ ਗੱਲ ਆ। ਚੋਣ ਵੇਲੇ ਬਾਈ ਕਹਿੰਦਾ ਹਿੱਲ ਜੁਲ ਨਹੀਂ ਕਰਦੀ, ਆਰਡਰ ਸੋਹਣਾ ਰੱਖਦੀ ਆ। ਦਸ ਕਿਲੋ ਬੌਲੀ ਆ, ਉਹ ਤੁਸੀਂ ਚਾਹੇ ਦੋ ਟਾਈਮ ਤੋਲ ਕੇ ਲੈ ਜਾਓ।
ਹਾਂ ਤੋਲ ਕੇ ਲੈ ਜਾਓ ਬਾਈ।
ਇਹਦਾ ਰੇਟ ਕੀ ਰਹੂਗਾ ਬਾਈ?
ਇਹ ਬਾਈ ਆਪਾਂ ਦੇ ਦਿਆਂਗੇ ਬਵੰਜਾ ਹਜ਼ਾਰ ਦੀ ਦੇ ਦਿਆਂਗੇ।
ਬਵੰਜਾ ਦੀ। ਤੇ ਹੁਣ ਮਾਰ ਗਰੀ ਉਹ ਬੈਡ ਤੇ ਕੈਮਰਾ, ਉਹ ਹੈਗੀ ਆ ਤੋਕੜ ਤੇ ਨਾਲ ਗੱਬਣ, ਸ਼ਾਈਨਿੰਗ ਉਹ ਚ ਵੀ ਫੁੱਲ ਆ ਗਈ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਥੋੜਾ ਹੌਲੀ ਤੋਰੀਆਂ ਅੱਚ ਵੀ ਕਰਦੀ ਆ। ਕਿੰਨੇ ਮਹੀਨਿਆਂ ਦੀ ਗੱਬਣਾ ਪਾਲੇ ਇਹ?
ਇਹ ਸੱਤ ਮਹੀਨਿਆਂ ਦੀ ਗੱਭਣਾ ਬਾਈ, ਪੂਰੇ ਸੱਤ ਮਹੀਨਿਆਂ ਦੀ।
ਪੂਰਿਆਂ ਦੀ। ਇਧਰ ਉਧਰ ਦੋ ਚਾਰ ਦਿਨ
ਨਾ ਪੂਰੇ ਬਾਈ ਸੱਤ ਮਹੀਨਿਆਂ ਦੀ ਗੱਭਣਾ, ਦੋ ਚਾਰ ਦਿਨ ਉੱਤੇ ਹੋਊਗੀ, ਘਟਦੀ ਨਹੀਂ ਹੈਗੀ।
ਅੰਦਰ ਤਾਂ ਨਹੀਂ?
ਨਾ ਅੰਦਰ ਨਹੀਂ ਹੈਗੀ, ਉੱਪਰ ਆ ਦੋ ਚਾਰ ਦਿਨ।
ਸੂਆ
ਸੂਆ ਬਾਈ ਦੂਜੇ ਸੂਏ ਸੂਗੀ, ਭਲੂਣ ਨੇ ਦਿੱਤਾ ਛੱਬੀ ਸਤਾਈ ਕਿਲੋ ਦੁੱਧ।
ਅੱਜ ਦੁੱਧ ਹਾਜ਼ਰ ਕਰਨਾ ਸੱਤ ਮਹੀਨਿਆਂ ਦੀ,
ਅੱਜ ਬਾਈ ਹੁਣ ਤਾਂ ਵੀ ਦਸ ਕਿਲੋ ਦੁੱਧ ਮੰਨੋ, ਹਜੇ ਵੀ ਹੈਗਾ ਬਾਈ ਦਸ ਕਿਲੋ।
ਦਸ ਕਿਲੋ ਹਜੇ ਵੀ ਹੈਗਾ। ਵੈਸੇ ਹੁਣ ਇਹਦਾ ਸਮਾਂ ਡਰਾਈ ਕਰਨ ਦਾ ਹੀ ਆ, ਕਿਉਂਕਿ ਹੁਣ ਤਾਂ ਇਹਦੇ ਫਿਰ ਦੋ ਕੁ ਮਹੀਨੇ ਰਹਿ ਗਏ ਤਕਰੀਬਨ।
ਬਸ ਡਰਾਈ ਕਰਨ ਦਾ ਬਾਈ ਹੁਣ ਤਾਂ। ਹਾਂ, ਦੋ ਮਹੀਨੇ ਰਹਿ ਗਏ ਬਾਈ, ਸੱਤ ਮਹੀਨੇ ਦੋ ਚਾਰ ਦਿਨ ਉੱਤੇ ਟੱਪਦੀ ਹੈ।
ਤੇ ਆਈ ਇਹ ਕਿਸੇ ਚੰਗੀ ਸੰਭਾਲ ਵਾਲੇ ਸੱਜਣ ਕੋਲੋਂ ਆ, ਕਿਉਂਕਿ ਲਿੱਸੀ ਫਿੱਕੀ ਨਹੀਂ ਹੈਗੀ ਕਿਸੇ ਪੱਖ ਤੋਂ, ਪਲੀ ਹੋਈ ਆ ਬੈੜ, ਰਾਜੀ ਚੰਗੀ ਆ, ਫਿੱਟ ਬੋਡੀ ਦੇ ਵਿੱਚ ਆ ਬਿਲਕੁਲ। ਤੇ ਆ ਗਈ ਗੋਲ ਬਿਲਕੁਲ। ਚਵਾਈ ਦੀ ਪਾਲੇ ਕਿਵੇਂ ਆ ਇਹ?
ਚਵਾਈ ਦੀ ਇੱਕ ਨੰਬਰ ਆ ਬਾਈ, ਠੰਡੀ ਸੀਲ ਇੱਕ ਨੰਬਰ ਆ ਬਾਈ।
ਠੰਡੀ ਸੀਲ ਬਿਲਕੁਲ। ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ? ਫੇਸ ਤੇ ਮਾਰ ਦੀ ਜਿਹੜੀ
ਇਹ ਬਾਈ ਆਪਾਂ ਲੈਣ ਦੇਣ ਪਚਵੰਜਾ ਹਜ਼ਾਰ ਰੁਪਏ ਦੀ ਬੈੜੀ ਦੇਵਾਂਗੇ ਆਪਾਂ
ਪਚਵੰਜਾ ਦੀ ਆਪਾਂ ਫਿਕਸ ਜੀ ਇਹ ਦੇ ਦਾਂਗੇ।
ਫਿਕਸ ਜੀ, ਬਸ
ਸੱਤ ਮਹੀਨਿਆਂ ਦੀ ਗੱਭਣ, ਦਸ ਕਿਲੋ ਦੁੱਧ।
ਦਸ ਕਿਲੋ ਦੁੱਧ।
ਪਰ ਦੁੱਧ ਵਾਲਾ ਲਾਲਚ ਨਾ ਇਹਨੂੰ ਲਿਜਾ ਕੇ ਕਰਿਓ, ਕਿਉਂਕਿ ਇਹ ਹੁੰਦਾ ਹੁਣ ਛੱਡਣ ਵਾਲਾ ਕੰਮ ਹੀ ਆ, ਡਰਾਈ ਕਰਨ ਵਾਲਾ ਕੰਮ ਹੀ ਆ। ਮਹੀਨੇ ਦੋ ਤੋਂ ਵੀ ਦੋ ਚਾਰ ਦਿਨ ਇਹਦੇ ਘਟਦੇ ਆ ਬਾਈ ਕਹਿੰਦਾ। ਬਾਕੀ ਨੰਬਰ ਬੋਲ ਦਿਓ ਜੀ।
ਛਿਆਨਵੇਂ ਇੱਕ ਤਰਵੰਜਾ ਚੌਂਤੀ ਹਜ਼ਾਰ ਜੀ।
ਛਿਆਨਵੇਂ ਇੱਕ ਸੌ ਤਰਵੰਜਾ ਚੌਂਤੀ ਹਜ਼ਾਰ ਬਾਈ ਦਾ ਨੰਬਰ ਆ, ਨਾਮ ਹੈਗਾ ਪਾਲਾ।
ਪਿੰਡ ਝਾੜੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਆ ਜਿੰਨੀਆਂ ਵੀ ਬੈੜਾਂ ਤੁਹਾਨੂੰ ਦਿਖਾਈਆਂ ਨੇ, ਇਹਨਾਂ ਤੋਂ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।